ਪਾਰਟੀ ਹਾਈ ਕਮਾਂਡ ਦੇ ਦਿਸ਼ਾ ਨਿਰਦੇਸ਼ਾਂ ਹੇਠ ਪ੍ਰਧਾਨ ਸਾਹਿਬ ਔਰ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਸ਼ਾਨ ਸਰ ਸੁਖਬੀਰ ਸਿੰਘ ਬਾਦਲ ਜੀ ਦੇ ਹਰਮਨ ਪਿਆਰੇ ਲੀਡਰ ਦੇ ਦਿਸ਼ਾ ਨਿਰਦੇਸ਼ਾਂ 'ਚ ਅੱਜ ਅਸੀਂ ਹਲਕਾ ਦੱਖਣੀ ਦੀ ਭਰਤੀ ਮੁਹਿੰਮ ਨੂੰ ਬਹੁਤ ਹੁੰਗਾਰਾ ਮਿਲਿਆ। ਅੱਜ ਅਸੀਂ ਕੈਂਪ ਲਾਇਆ ਸੀ, ਸਾਰੇ ਹਲਕੇ 'ਚ ਬਹੁਤ ਭਾਰੀ ਇਕੱਠ ਹੋਇਆ ਔਰ ਇਸ ਲਈ ਅਸੀਂ ਅੱਜ ਫੈਸਲਾ ਕੀਤਾ, ਹੁਣ ਅਸੀਂ ਵਾਰਡ ਵਾਈਜ਼ ਜਾ ਕੇ ਕੈਂਪ ਲਾਵਾਂਗੇ, ਕਿਉਂਕਿ ਇੱਕ ਜਗ੍ਹਾ ਇਕੱਠ ਜ਼ਿਆਦਾ ਹੋਣ ਕਰਕੇ ਸਾਤੋਂ ਕੰਟਰੋਲ ਨਹੀਂ ਹੋ ਰਿਹਾ। ਔਰ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਕਿ ਸਾਡੇ ਲਈ, ਮੈਂ ਬਤੌਰ ਹਲਕਾ ਇੰਚਾਰਜ ਜਸਪਾਲ ਸਿੰਘ ਗਿਆਸਪੁਰਾ ਇਹ ਗੱਲ ਕਰਨਾ ਚਾਹੁੰਦਾ ਕਿ ਬੜੀ ਖੁਸ਼ੀ ਦੀ ਗੱਲ ਹੈ ਕਿ ਛੋਟੇ ਜਿਹੇ ਕੱਲ੍ਹ ਦੇ ਸਾਡੇ ਸੁਨੇਹੇ 'ਚ ਹਜ਼ਾਰਾਂ ਦੀ ਗਿਣਤੀ 'ਚ ਲੋਕ ਆਪ ਚਾਹਵਾਨ ਨੇ ਵਰਕਰ ਵਰਕਰ ਔਰ ਅਕਾਲੀ ਦਲ ਦੇ ਵਿੱਚ ਭਰਤੀ ਕਰਨ ਦਾ, ਅਕਾਲੀ ਦਲ ਦਾ ਵਰਕਰ ਬਣਨ ਦਾ ਲੋਕ ਮਾਣ ਮਹਿਸੂਸ ਕਰਦੇ ਨੇ ਔਰ ਇਹ ਗੱਲ ਬਹੁਤ ਹੀ ਸਾਡੇ ਲਈ ਖੁਸ਼ਖਬਰੀ ਹੈ। ਪੰਜਾਬ ਦੇ ਲੋਕ ਫੇਰ ਪੰਜਾਬ ਨੂੰ ਖੁਸ਼ਹਾਲ ਦੇਖਣਾ ਚਾਹੁੰਦੇ ਨੇ।
ਲੱਗਦਾ ਹੀ ਅੱਜ ਵਿਧਾਨ ਸਭਾ ਚੋਣਾਂ ਦੇ ਕਿਸ ਤਰ੍ਹਾਂ ਦੀ ਤਿਆਰੀ ਦੋ ਹਜ਼ਾਰ ਸਤਾਈ ਨੂੰ ਲੈ ਕੇ?
ਪੂਰੀ ਵੱਡੀ ਤਿਆਰੀ ਹੈ ਜੀ, ਸਾਡੀ ਸੰਗਠਨ ਪੂਰਾ ਮਜ਼ਬੂਤ ਆ। ਅਸੀਂ ਬਾਹ ਫਰਵਰੀ ਮਾਰਚ ਤੱਕ ਭਰਤੀ ਕਰਕੇ ਪ੍ਰਧਾਨ ਦੀ ਨਵੇਂ ਦੀ ਆਪਣੇ ਅਕਾਲੀ ਦਲ ਦੇ ਦੀ ਚੋਣ ਕਰਾਂਗੇ ਡੈਲੀਗੇਟ ਬਣਨ ਤੋਂ ਬਾਅਦ, ਔਰ ਸ਼੍ਰੋਮਣੀ ਅਕਾਲੀ ਦਲ ਪੂਰਾ ਤਿਆਰ ਬਰ ਤਿਆਰ ਹੈ।
ਅੱਜ ਭਰਤੀ ਕੀਤੀ ਜਾ ਰਹੀ, ਸਾਰੇ ਦੇਖੋ ਕਿੰਨੇ ਲੋਕ ਕਾਫੀ।
ਬਹੁਤ ਉਤਸ਼ਾਹ ਉਤਸ਼ਾਹ ਹੈ ਲੋਕਾਂ ਦੀ। ਲੋਕ ਸਰ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦਾ ਮੁੱਖ ਮੰਤਰੀ ਦੇਖਣਾ ਚਾਹੁੰਦੇ ਨੇ ਔਰ ਉਤਾਵਲੇ ਨੇ ਕਦੋਂ ਉਹ ਮੁੱਖ ਮੰਤਰੀ ਬਣਨ ਜਲਦੀ।
ਅੱਜ ਦੀ ਮੀਟਿੰਗ ਬਹੁਤ ਵਧੀਆ ਰਹੀ ਹੈ ਜੀ। ਮੈਂ ਨਰਿੰਦਰ ਸਿੰਘ ਬਿੱਲੂ। ਅੱਜ ਦੀ ਮੀਟਿੰਗ ਸਾਡੇ ਛੋਟੇ ਜਿਹੇ ਸੱਦੇ ਦੇ ਨਾਲ ਹੀ ਸਾਡਾ ਜਿੰਨਾ ਏਰੀਆ ਵੱਧ ਤੋਂ ਵੱਧ ਅਕਾਲੀ ਦਲ ਦਾ ਇੰਨਾ ਕੁ ਚਾਅ ਆ, ਲੋੜ ਤੋਂ ਵੱਧ ਬੰਦੇ ਇਕੱਠੇ ਹੋਏ ਆ ਔਰ ਅਸੀਂ ਸਾਰੇ ਲੋਕਾਂ ਦੇ ਵਿੱਚ ਵਿਸ਼ਵਾਸ ਦੇਖਿਆ ਕਿ ਆਉਣ ਵਾਲੀ ਸਰਕਾਰ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਦੀ ਬਣੂ।
ਲੱਗਦਾ ਨਹੀਂ ਲੋਕੀ ਬਾਹਰ ਨਿਕਲੇ, ਕਿੱਦਾਂ ਲੱਗ ਰਿਹਾ ਭਰਤੀ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ?
ਕਿੱਦਾਂ
ਲੋਕੀ ਬਾਹਰ ਨਿਕਲੇ, ਕਿੱਦਾਂ ਲੱਗ ਰਿਹਾ?
ਲੋਕਾਂ ਨੂੰ ਅੱਜ ਚਾਅ ਚੜ੍ਹਿਆ ਵੀ ਆ ਜੀ ਵੀ ਜਲਦੀ ਤੋਂ ਜਲਦੀ ਇਲੈਕਸ਼ਨ ਆਵੇ ਤਾਂ ਅਸੀਂ ਗਿਆਸਪੁਰਾ ਪਰਿਵਾਰ ਦੇ ਕਿਸੇ ਬੰਦੇ ਨੂੰ ਅੱਗੇ ਲੈ ਕੇ ਜਾਈਏ। ਅੱਜ ਤਾਂ ਲੋਕਾਂ ਦੇ ਆ ਮੁਹਾਰੇ ਬੋਲਦੇ ਆ।
ਪਰਮਜੀਤ ਕੌਰ ਪੰਮੀ।
ਰਾਮ ਨਾਲ ਖੜੋ, ਰਾਮ ਨਾਲ।
ਪਰਮਜੀਤ ਕੌਰ ਪੰਮੀ।
ਮੀਟਿੰਗ ਕਿੱਦਾਂ ਦੀ ਰਹੀ ਅੱਜ? ਇੱਕ ਮਿੰਟ, ਇੱਕ ਮਿੰਟ।
ਪਰਮਜੀਤ ਕੌਰ ਪੰਮੀ ਆ ਜੀ।
ਅੱਜ ਦੀ ਮੀਟਿੰਗ ਕਿੱਦਾਂ ਦੀ ਰਹੀ ਹੈ?
ਬਹੁਤ ਸੋਹਣੀ ਮੀਟਿੰਗ ਰਹੀ ਆ। ਅਸੀਂ ਇਹ ਕਹਿੰਦੇ ਆ ਵੀ ਅਕਾਲੀ ਦਲ ਨੂੰ ਸਾਰੇ ਵੱਧ ਚੜ੍ਹ ਕੇ ਆਪਾਂ ਇਹਨਾਂ ਦਾ ਸਭ ਤੋਂ ਜ਼ਿਆਦਾ ਹੀ ਆਪਾਂ ਇਹਨਾਂ ਨਾਲ ਤੁਰੀਏ, ਜਿੰਨੇ ਵੀ ਸਾਡੇ ਭੈਣ ਭਰਾ ਵਾ। ਔਰ ਜਸਪਾਲ ਸਿੰਘ ਗਿਆਸਪੁਰੀਆ ਦੀ ਮੀਟਿੰਗ ਸਭ ਤੋਂ ਵਧੀਆ ਔਰ ਸਭ ਤੋਂ ਹੀ ਬੈਸਟ ਹੁੰਦੀ ਇੱਥੇ।
ਕਿੱਦਾਂ ਦੀ ਖੁਸ਼ੀ ਹੈ, ਅਕਾਲੀ ਦਲ ਨਿਕਲਿਆ ਬਾਹਰ, ਦੇਖੋ ਕਿੱਦਾਂ ਲੋਕੀ ਆਏ।
ਸਾਨੂੰ ਤਾਂ ਜੀ ਵੀਹ ਸਾਲ ਤੋਂ ਅਸੀਂ ਅਕਾਲੀ ਦਲ ਨਾਲ ਜੁੜੇ ਆ ਔਰ ਸਾਨੂੰ ਅੱਜ ਵੀ ਅਕਾਲੀ ਦਲ ਨਾਲ ਜੁੜਨ ਦਾ, ਜੋ ਵੀ ਅਕਾਲੀ ਦਲ ਪਹਿਲਾਂ ਸਾਡੇ ਵਾਸਤੇ ਕੀਤਾ ਹੈ, ਅੱਜ ਕੱਲ੍ਹ ਦੀ ਜਿੰਨੀਆਂ ਵੀ ਪਾਰਟੀਆਂ ਆਈਆਂ ਨੇ, ਉਹਨਾਂ ਨੇ ਸਾਡੇ ਵਾਸਤੇ ਕੁਛ ਨਹੀਂ ਕੀਤਾ।
ਅੱਜ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਜਿਹੜੀ ਹੈ ਸਰਦਾਰ ਜਸਪਾਲ ਸਿੰਘ ਗਿਆਸਪੁਰਾ ਸਾਹਿਬ ਦੀ ਅਗਵਾਈ ਹੇਠ ਸ਼ੁਰੂ ਕੀਤੀ ਹੈ ਔਰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਪੰਜਾਬ ਦੇ ਵਿੱਚ। ਪੱਚੀ ਲੱਖ ਦਾ ਟੀਚਾ ਸੀਗਾ, ਜਿਹੜੀ ਭਰਤੀ ਪੈਂਤੀ ਲੱਖ ਤੇ ਪਹੁੰਚ ਗਈ ਆ ਔਰ ਬਹੁਤ ਵੱਡੀ ਗਿਣਤੀ ਵਿੱਚ ਡਿਮਾਂਡ ਹੈ ਭਰਤੀ ਦੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਮਜ਼ਬੂਤ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਣੇਗਾ। ਸਰਦਾਰ ਸੁਖਬੀਰ ਸਿੰਘ ਬਾਦਲ ਪਾਰਟੀ ਦੇ ਪ੍ਰਧਾਨ ਜਿਹੜੇ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹਰ ਹਲਕੇ 'ਚ, ਹਰ ਵਾਰਡ 'ਚ ਇਹ ਭਰਤੀ ਮੁਹਿੰਮ ਜਿਹੜੀ ਹੈ ਸ਼ੁਰੂ ਕੀਤੀ ਗਈ।